ਇਕ ਤਾਂ ਡਿਫਰੈਂਸ਼ੀਏਟ ਕਰਨਾ ਬੰਦ ਕਰੀਏ ਕਿ ਲੜਕੀ ਤੇ ਲੜਕਾ ਇਹ ਲੜਕੀ ਹੈ ਇਹਨੇ ਕੀਤਾ ਤੇ ਇਹ ਸਜ਼ਾ ਦੇ ਹੱਕਦਾਰ ਨਹੀਂ ਹੈ ਤੇ ਲੜਕਾ ਹੈ ਤੂੰ ਸਜ਼ਾ ਦਾ ਹੱਕਦਾਰ ਹੈ ਇਹ ਜਿਹੜੀ ਆਪਣਾ ਬਿਜ਼ਨਸ ਹੈ ਇਹ ਤੇ ਪਹਿਲਾਂ ਖਤਮ ਹੋਣੀ ਚਾਹੀਦੀ ਹੈ ਲੜਕਾ ਲੜਕੀਆਂ ਇਦਾਂ ਦੇ ਵਲਗਰ ਕੰਟੈਂਟ ਬਹੁਤ ਪੋਸਟ ਕਰ ਰਹੇ ਨੇ ਜਿਹੜੇ ਸਾਡੀ ਜੰਗ ਜਨਰੇਸ਼ਨਸ ਦੇ ਮਾਈਂਡਸ ਨੂੰ ਪੋਲਿਊਟ ਕਰ ਰਹੇ ਤਬਾਹ ਕਰ ਰਹੇ ਔਰ ਇਨ ਨੂੰ ਰੋਕਣਾ ਕਿਸੇ ਇੰਡੀਵਿਜੂਅਲ ਦਾ ਕੰਮ ਨਹੀਂ ਸਰਕਾਰ ਦਾ ਕੰਮ ਸੀ ਕਿ ਅਜੇ ਇਹ ਸਾਰੇ ਕੰਟੈਂਟ ਅਨਮੂਵ ਕੀਤੇ ਜਾਂ ਬੈਨ ਕੀਤੇ ਜਾਂ ਔਰ ਜਿਹੜੇ ਕਰ ਰਹੇ ਨੇ ਉਹਨਾਂ ਨੂੰ ਵਰਨਿੰਗ ਦਿੱਤੀ ਜਾਂਦੀ ਹੈ। ਅਮਰਤ ਮਾਲ ਸਿੰਘ ਨੇ ਇੱਕ ਸੋਸ਼ਲ ਪ੍ਰਿਤਿਆ ਨੇ ਜਿਹੜੀਆਂ ਤੋਂ ਫੈਲੀਆਂ ਹੋਈਆਂ ਨੇ। ਅਮਰਤਪਾਲ ਸਿੰਘ ਨੇ ਆਪਣੇ ਤੌਰ ਤੇ ਉਹਨੂੰ ਰੋਕਣ ਦੀ ਇੱਕ ਕੋਸ਼ਿਸ਼ ਕੀਤੀ ਹੈ। ਉਹਦੇ ਕੋਲ ਕਾਨੂੰਨੀ ਤੌਰ ਤੇ ਕੋਈ ਹੱਕ ਹੈ ਜਾਂ ਨਹੀਂ ਹੈ ਇਹ ਵੱਖਰਾ ਇੱਕ ਡਿਬੇਟ ਹੈ। ਬਟ ਉਹਨੇ ਇੱਕ ਕੋਸ਼ਿਸ਼ ਕੀਤੀ ਹੈ। ਬਟ ਇਹ ਕੋਸ਼ਿਸ਼ ਕੱਲੇ ਅਮਰਤਪਾਲ ਦੇ ਰੋਕਣ ਨਾਲ ਨਹੀਂ ਹੋਣੀ। ਇਹ ਬਹੁਤ ਵੱਡਾ ਇੱਕ ਰੀਤੀ ਬਹੁਤ ਵੱਡੇ ਪੱਧਰ ਤੇ ਫੈਲੀ ਹੋਈ ਹੈ ਔਰ ਕੱਲਾ ਪੰਜਾਬ ਨਹੀਂ ਇੰਡੀਆ ਵਰਲਡ ਇਹਦੀ ਮਾਰ ਹਿੱਟ ਹੈ ਵਰਲਡ ਦੇ ਬੱਚੇ ਜਿਹੜੇ ਨੇ ਉਹਨਾਂ ਦੇ ਮਾਈਂਡਸ ਪਲੂਟ ਹੋ ਰਹੇ ਨੇ ਸੋ ਇਹ ਬਹੁਤ ਵੱਡਾ ਇਸ਼ੂ ਹੈ ਇੱਕ ਸਰਕਾਰਾਂ ਦਾ ਵੀ ਇਸ਼ੂ ਹੈ ਇੰਡੀਵਿਜੂਅਲਸ ਦਾ ਵੀ ਇੱਕ ਹੈ ਇਵਨ ਰਿਲੀਜੀਅਸ ਲੀਡਰਸ਼ਿਪ ਦਾ ਕੰਮ ਹੈ ਇਹਨੂੰ ਰੋਕਣਾ ਇਵਨ ਫੈਮਿਲੀਜ਼ ਦਾ ਕੰਮ ਹੈ ਤੇ ਫੈਮਿਲੀਜ਼ ਦੇ ਵਿੱਚ ਮਦਰਜ਼ ਦਾ ਕੰਮ ਹੈ ਇਹਨਾਂ ਚੀਜ਼ਾਂ ਨੂੰ ਰੋਕਣਾ ਅਵੇਅਰਨੈਸ ਕ੍ਰੀਏਟ ਕਰਨੀ ਕਿ ਕਿਸੇ ਇੱਕ ਵਿਅਕਤੀ ਦੇ ਇਸ ਤਰ੍ਹਾਂ ਕੀਤਾ ਇਹ ਰੁਕਣ ਵਾਲਾ ਨਹੀਂ ਹੈ ਬਟ ਉਹਨੇ ਕੀ ਕੀ ਸੋਚਿਆ ਕਿਵੇਂ ਕੀਤਾ ਕਿਵੇਂ ਕੀਤਾ ਇਹ ਤਾਂ ਦੇਖੋ ਹੁਣ ਪੇ ਵੀ ਉਹ ਆਪ ਹੀ ਕਰ ਰਿਹਾ ਐਸ ਵੇਲੇ ਉਹ ਪਘੋੜਾ ਹੈ ਔਰ ਸਰਕਾਰ ਉਹਦੇ ਮਗਰ ਹੈ ਕਾਨੂੰਨ ਉਹਦੇ ਮਗਰ ਹੈ ਬਟ ਇਹ ਚੀਜ਼ਾਂ ਸਰਕਾਰ ਨੂੰ ਰਿਲੀਜੀਅਸ ਲੀਡਰਸ਼ਿਪ ਨੂੰ ਜਿਹੜੀ ਸਮਾਜ ਦੀ ਲੀਡਰਸ਼ਿਪ ਹੈ ਤੇ ਫੈਮਿਲੀਆਂ ਨੂੰ ਸਾਰਿਆਂ ਨੂੰ ਮਿਲ ਕੇ ਰੋਕਣਾ ਚਾਹੀਦਾ ਰੋਕਣਾ ਇਹ ਚੀਜ਼ਾਂ ਬਹੁਤ ਜ਼ਰੂਰੀ ਹੋ ਵੀ ਜਿਹੜੇ ਸੋਸ਼ਲ ਪਲੇਟਫਾਰਮਸ ਚੱਲ ਰਹੇ ਨੇ ਉਹ ਕਸੂਰਵਾਰ ਨੇ ਨਾ ਇਸ ਉਹ ਅਗਰ ਉਹਨਾਂ ਤੇ ਹੁਣ ਕੌਣ ਐਕਟ ਕਰੇਗਾ ਸਰਕਾਰ ਕਰੇਗੀ ਗਵਰਨਮੈਂਟ ਕਰੇਗੀ ਨਾ ਦੇਖੋ ਅਵੇਅਰਨੈਸ ਤੇ ਕ੍ਰੀਏਟ ਕਰਨੀ ਹੈ ਰਿਲੀਜੀਅਸ ਲੀਡਰਸ਼ਿਪ ਨੇ ਅਵੇਅਰਨੈਸ ਤੇ ਕ੍ਰੀਏਟ ਕਰਨੀ ਫੈਮਿਲੀਜ਼ ਨੇ ਮਦਰਜ਼ ਨੇ ਐਲਡਰਜ਼ ਨੇ ਕਰਦੇ ਬਟ ਜਿਹੜੀ ਲਾਅ ਐਨਫੋਰਸ ਕਰਨਾ ਹੈ ਉਹ ਸਰਕਾਰ ਨੇ ਕਰਨਾ ਹੁੰਦਾ ਕਿਸੇ ਇੰਡੀਵਿਜੂਅਲ ਨੇ ਨਹੀਂ ਕਰਨਾ ਹੁੰਦਾ ਇੰਡੀਵਿਜੂਅਲ ਨੂੰ ਕਰਨ ਦੀ ਨੌਬਤ ਕਿਉਂ ਆਈ ਇਹ ਸਰਕਾਰ ਨੂੰ ਜ਼ਰੂਰ ਸੋਚ ਕੇ ਰੱਖਣਾ ਚਾਹੀਦਾ ਸੋਸ਼ਲ ਮੀਡੀਆ ਤੇ ਬਹੁਤ ਸਾਰੀਆਂ ਨੌਜਵਾਨ ਲੜਕੀਆਂ ਵੀ ਤੇ ਲੜਕੇ ਔਬਸੈਂਸ ਕੰਟੈਂਟ ਪੋਸਟਸ ਕਰ ਰਹੇ ਵਲਗਰ ਕੰਟੈਂਟ ਸੋਸ਼ਲ ਮੀਡੀਆ ਤੇ ਬਹੁਤ ਹੈ ਲੜਕੀਆਂ ਔਰ ਲੜਕੀਆਂ ਸਾਰਿਆਂ ਵੱਲ ਠੀਕ ਹੈ ਇੱਕ ਤਾਂ ਡਿਫਰੈਂਸ਼ੀਏਟ ਕਰਨਾ ਬੰਦ ਕਰੀਏ ਕਿ ਲੜਕੀ ਤੇ ਲੜਕਾ ਇਹ ਲੜਕੀ ਹੈ ਇਹਨੇ ਕੀਤਾ ਤੇ ਇਹ ਸਜ਼ਾ ਦੇ ਹੱਕਦਾਰ ਨਹੀਂ ਹੈ ਤੇ ਲੜਕਾ ਹੈ ਤਾਂ ਉਹ ਸਜ਼ਾ ਦਾ ਹੱਕਦਾਰ ਹੈ ਇਹ ਜਿਹੜੀ ਆਪਣਾ ਬਾਇਸਨੈਸ ਹੈ ਇਹ ਤੇ ਪਹਿਲਾਂ ਇੱਕ ਖਤਮ ਹੋਣੀ ਚਾਹੀਦੀ ਹੈ ਲੜਕਾ ਲੜਕੀਆਂ ਇਦਾਂ ਦੇ ਵਲਗਰ ਕੰਟੈਂਟ ਬਹੁਤ ਪੋਸਟ ਕਰ ਰਹੇ ਨੇ ਜਿਹੜੇ ਸਾਡੀ ਯੰਗ ਜਨਰੇਸ਼ਨਜ਼ ਦੇ ਮਾਈਂਡਸ ਨੂੰ ਪੋਲਿਊਟ ਕਰ ਰਹੇ ਨੇ ਤਬਾਹ ਕਰ ਰਹੇ ਨੇ ਔਰ ਇਨ ਨੂੰ ਰੋਕਣਾ ਕਿਸੇ ਇੰਡੀਵਿਜੂਅਲ ਦਾ ਕੰਮ ਨਹੀਂ ਹੈ ਸਰਕਾਰ ਦਾ ਕੰਮ ਸੀ ਕਿ ਅਜਿਹੇ ਸਾਰੇ ਕੰਟੈਂਟ ਰਿਮੂਵ ਕੀਤੇ ਜਾਣ ਬੈਨ ਕੀਤੇ ਜਾਣ ਔਰ ਜਿਹੜੇ ਕਰ ਰਹੇ ਨੇ ਉਹਨਾਂ ਨੂੰ ਵਾਰਨਿੰਗ ਦਿੱਤੀ ਜਾਵੇ ਅਮਰਤ ਮਾਲ ਸਿੰਘ ਨੇ ਇੱਕ ਸੋਸ਼ਲ ਪ੍ਰਿਤੀਆਂ ਨੇ ਜਿਹੜੀਆਂ ਤੋਂ ਫੈਲੀਆਂ ਹੋਈਆਂ ਨੇ ਅਮਰਪਾਲ ਸਿੰਘ ਨੇ ਆਪਣੇ ਤੌਰ ਤੇ ਉਹਨੂੰ ਰੋਕਣ ਦੀ ਇੱਕ ਕੋਸ਼ਿਸ਼ ਕੀਤੀ ਹੈ ਉਦਕੋਲ ਕਾਨੂੰਨੀ ਤੌਰ ਤੇ ਕੋਈ ਹੱਕ ਹੈ ਜਾਂ ਨਹੀਂ ਹੈ ਇਹ ਵੱਖਰਾ ਇੱਕ ਡਿਬੇਟ ਹੈ ਬਟ ਉਹਨੇ ਇੱਕ ਕੋਸ਼ਿਸ਼ ਕੀਤੀ ਹੈ ਬਟ ਇਹ ਕੋਸ਼ਿਸ਼ ਕੱਲੇ ਅਮਰਿਤਪਾਲ ਦੇ ਰੋਕਣ ਨਾਲ ਨਹੀਂ ਹੋਣੀ ਇਹ ਬਹੁਤ ਵੱਡਾ ਇੱਕ ਪ੍ਰੀਤੀ ਬਹੁਤ ਵੱਡੇ ਪੱਧਰ ਤੇ ਫੈਲੀ ਹੋਈ ਹੈ ਔਰ ਕੱਲਾ ਪੰਜਾਬ ਨਹੀਂ ਇੰਡੀਆ ਵਰਲਡ ਇਹਦੀ ਮਾਰ ਹੇਟ ਹੈ ਵਰਲਡ ਦੇ ਬੱਚੇ ਜਿਹੜੇ ਨੇ ਉਹਨਾਂ ਦੇ ਮਾਈਂਡਸ ਪੋਲੂਟ ਹੋ ਰਹੇ ਨੇ ਸੋ ਇਹ ਬਹੁਤ ਵੱਡਾ ਇਸ਼ੂ ਹੈ ਇੱਕ ਸਰਕਾਰਾਂ ਦਾ ਵੀ ਇਸ਼ੂ ਹੈ ਇੰਡੀਵਿਜੂਅਲਸ ਦਾ ਵੀ ਇੱਕ ਹੈ ਇਵਨ ਰਿਲੀਜੀਅਸ ਲੀਡਰਸ਼ਿਪ ਦਾ ਕੰਮ ਹੈ ਇਹਨੂੰ ਰੋਕਣਾ ਇਵਨ ਫੈਮਿਲੀਜ਼ ਦਾ ਕੰਮ ਹੈ ਪਿੱਕ ਫੈਮਿਲੀਜ਼ ਦੇ ਵਿੱਚ ਮਦਰਜ਼ ਦਾ ਕੰਮ ਹੈ ਇਹਨਾਂ ਚੀਜ਼ਾਂ ਨੂੰ ਰੋਕਣਾ ਅਵੇਅਰਨੈਸ ਕ੍ਰੀਏਟ ਕਰਨੀ ਇਹ ਕਿਸੇ ਇੱਕ ਵਿਅਕਤੀ ਦੇ ਇਸ ਤਰ੍ਹਾਂ ਕੀਤਾ ਇਹ ਰੁਕਣ ਵਾਲਾ ਨਹੀਂ ਹੈ ਬਟ ਉਹਨੇ ਕੀ ਸੋਚਿਆ ਕਿਵੇਂ ਕੀਤਾ ਕਿਵੇਂ ਕੀਤਾ ਇਹ ਤਾਂ ਦੇਖੋ ਹੁਣ ਪੇ ਵੀ ਉਹ ਆਪ ਹੀ ਕਰ ਰਿਹਾ ਐਸ ਵੇਲੇ ਉਹ ਪਗੋੜਾ ਹੈ ਔਰ ਸਰਕਾਰ ਉਹਦੇ ਮਗਰ ਹੈ ਕਾਨੂੰਨ ਉਹਦੇ ਮਗਰ ਹੈ ਬਟ ਇਹ ਚੀਜ਼ਾਂ ਸਰਕਾਰ ਨੂੰ ਰਿਲੀਜੀਅਸ ਲੀਡਰਸ਼ਿਪ ਨੂੰ ਜਿਹੜੀ ਸਮਾਜ ਦੀ ਲੀਡਰਸ਼ਿਪ ਹੈ ਤੇ ਫੈਮਿਲੀਜ਼ ਨੂੰ ਸਾਰਿਆਂ ਨੂੰ ਮਿਲ ਕੇ ਰੋਕਣਾ ਚਾਹੀਦਾ ਰੋਕਣਾ ਇਹ ਚੀਜ਼ਾਂ ਬਹੁਤ ਜ਼ਰੂਰੀ ਹੋ ਗਈ। ਹੋਰ ਦੇ ਨੇ ਬਲੌਗਰਸ ਨੂੰ ਤੰਕੀ ਆ ਰਹੀ ਹੈ ਉਹਦੇ ਬਾਰੇ ਕੀ ਕਹੋਗੇ ਜਿਹੜੇ ਹੋਰ ਵੀ ਜਿਹੜੇ ਉਹਦੇ ਵੱਲੋਂ ਸੁਰੱਖਿਆ ਦੇ ਕਾਰਨ ਕੀਤੀ ਜਾਂਦੀ ਹੈ। ਉਹ ਜਿਹੜੇ ਬਲੌਗਰਸ ਨੇ ਉਹ ਖੁਦ ਸਮਝਣ ਕਿ ਸਮਾਜ ਸਮਾਜ ਇਹਨਾਂ ਚੀਜ਼ਾਂ ਨੂੰ ਪ੍ਰਵਾਨ ਨਹੀਂ ਕਰ ਰਿਹਾ। ਸਮਾਜ ਇਹਨਾਂ ਚੀਜ਼ਾਂ ਨੂੰ ਹੇਟ ਕਰ ਰਿਹਾ। ਕੋਈ ਵੀ ਸਮਾਜ ਤੁਸੀਂ ਅਸੀਂ ਸਾਰੇ ਅਸੀਂ ਚਾਹੁੰਦੇ ਹਾਂ ਕਿ ਜਦੋਂ ਅਸੀਂ ਆਪਣੇ ਬੱਚਿਆਂ ਨੂੰ ਮੋਬਾਈਲ ਦਈਏ ਤੇ ਜਦੋਂ ਉਹ ਖੋਲ੍ਹਦੇ ਇਹ ਸੀਨ ਤੋਂ ਉਹਨਾਂ ਦੇ ਸਾਹਮਣੇ ਆਂ ਅਗਰ ਤੁਸੀਂ ਚਾਹੁੰਦੇ ਹੋ ਅਸੀਂ ਚਾਹੁੰਦੇ ਹਾਂ ਫਿਰ ਤਾਂ ਅਸੀਂ ਇਹਨੂੰ ਫਰੀडम ਆਫ ਐਕਸਪ੍ਰੈਸ਼ਨ ਦਾ ਨਾਂ ਨਹੀਂ ਦਈਏ। ਇਹ ਮੀਡੀਆ ਵੀ ਜਿਹੜਾ ਇਹਨੂੰ ਫਰੀडम ਆਫ ਐਕਸਪ੍ਰੈਸ਼ਨ ਦਾ ਨਾਮ ਦੇ ਰਿਹਾ ਉਹ ਵੀ ਗਲਤ ਹੈ ਕਿ ਮੈਂ ਮਾਫੀ ਮੰਗ ਦਿੱਤੀ ਹੈ ਫਿਰ ਠੀਕ ਹੈ ਫਿਰ ਮਾਫੀ ਮੰਗ ਚੁੱਕੀ ਹੈ ਉਹ ਅਗਰ ਉਹਨੇ ਕੰਟੈਂਟ ਰਿਮੂਵ ਕਰਤੇ ਨੇ ਓਕੇ ਫਾਈਨ ਗੱਲ ਖਤਮ ਹੋ ਗਈ ਪਰ ਸਰ ਜੇ ਸੋਸ਼ਲ ਮੀਡੀਆ ਪਲੇਟਫਾਰਮ ਇਹਨੂੰ ਚਲਾ ਰਹੇ ਨੇ ਵੱਡੇ ਵੱਡੇ ਜਿਹੜੇ ਤਾਂ ਉਹਨਾਂ ਨੂੰ ਪੱਤੀ ਕਿਉਂ ਨਹੀਂ ਹੋਦੀ ਜਿਹੜੇ ਸੋਸ਼ਲ ਪਲੇਟਫਾਰਮਸ ਚੱਲ ਰਹੇ ਨੇ ਉਹ ਕਸੂਰਵਾਰ ਨਹੀਂ ਨਾ ਇਸ ਉਹ ਅਗਰ ਉਹਨਾਂ ਤੇ ਹੁਣ ਕੌਣ ਐਕਟ ਕਰੇਗਾ ਸਰਕਾਰ ਕਰੇਗੀ ਗਵਰਨਮੈਂਟ ਕਰੇਗੀ ਨਾ ਦੇਖੋ ਅਵੇਅਰਨੈਸ ਤੇ ਕ੍ਰੀਏਟ ਕਰਨੀ ਹੈ ਰਿਲੀਜੀਅਸ ਲੀਡਰਸ਼ਿਪ ਨੇ ਅਵੇਅਰਨੈਸ ਤੇ ਕ੍ਰੀਏਟ ਕਰਨੀ ਫੈਮਿਲੀਜ਼ ਨੇ ਮਦਰਜ਼ ਨੇ ਐਲਡਰਜ਼ ਨੇ ਕਰਦੇ ਬਟ ਜਿਹੜੀ ਲਾਅ ਐਨਫੋਰਸ ਕਰਨਾ ਹੈ ਉਹ ਸਰਕਾਰ ਨੇ ਕਰਨਾ ਹੁੰਦਾ ਕਿਸੇ ਇੰਡੀਵਿਜੂਅਲ ਨੇ ਨਹੀਂ ਕਰਨਾ ਹੁੰਦਾ ਇੰਡੀਵਿਜੂਅਲ ਨੂੰ ਕਰਨ ਦੀ ਨੌਬਤ ਕਿਉਂ ਆਈ ਇਹ ਸਰਕਾਰ ਨੂੰ ਜ਼ਰੂਰ ਸੋਚ ਕੇ ਰੱਖਣਾ ਚਾਹੀਦਾ ਕਮਿਸ਼ਨੀਆਂ ਤੇ ਹਰ ਰੋਜ਼ ਵਪਾਰੀਆਂ ਨੂੰ ਵੀ ਆਉਂਦੀ ਜਾਣੇ ਬਹੁਤ ਸਾਰੇ ਲੋਕਾਂ ਨੂੰ ਸਭ ਕਿੱਧਰ ਪਰ ਸੋਸ਼ਲ ਇੰਸ਼ੀਅਰ ਦਾ ਜਿਹੜਾ ਐਕਸੋਰਡ ਨੂੰ ਸਟੋਰੀ ਦਿੱਤੀ ਜਾਂਦੀ ਹੈ ਸਰਕਾਰ ਦੇ ਪਰ ਇਹ ਦੱਸੋ ਸਰਕਾਰ ਨੂੰ ਸਵਾਲ ਇਹ ਸਰਕਾਰ ਨੂੰ ਸਵਾਲ ਹੈ ਕਿ ਸਿਕਿਉਰਿਟੀ ਇਜ਼ ਨ ਕਿਉਂਟੀ ਇਸ ਨਾਟ ਦੀ ਅਨਸਰ ਠੀਕ ਹੈ ਨਾ ਅਨਸਰ ਹੈਗਾ ਇਹ ਚੀਜ਼ਾਂ ਸਰਕਾਰ ਸੱਤੀ ਨਾਲ ਬੈਨ ਕਰੇ ਰਿਮੂਵ ਕਰੇ ਪਰ ਸਰ ਡਾਇਰੈਕਟ ਕੰਟੈਂਟ ਤੇ ਨਹੀਂ ਪਾਰ ਹੈ ਨਹੀਂ ਜਾਂ ਜਿਹੜੇ ਪਲੇਟਫਾਰਮ ਤੇ ਕੰਟੈਂਟ ਪਾ ਰਹੇ ਉਹਨੂੰ ਬਲਗੈਰਿਟੀ ਹੋਣ ਉਹਨ ਮੰਨਣ ਦਾ ਨਾਮ ਮੰਨਣ ਦਾ ਉਹਨਾਂ ਦੇ ਕਾਨੂੰਨ ਇਜ਼ ਕਾਨੂੰਨ ਇਜ਼ ਕਲੀਅਰ ਕਾਨੂੰਨ ਨੂੰ ਪਤਾ ਹੈ ਕਿ ਬਲਗੈਰਿਟੀ ਕੀ ਹੈ ਕਾਨੂੰਨ ਨੂੰ ਸਾਨੂੰ ਦੱਸਣ ਦੀ ਲੋੜ ਨਹੀਂ ਹੈ ਬਲਗੈਰਿਟੀ ਕੀ ਹੈ ਕਾਨੂੰਨ ਇਜ਼ ਵੈਰੀ ਕਲੀਅਰ ਕਿ ਬਲਗੈਰਿਟੀ ਕੀ ਹੈ ਹੁਣ ਉਹਨੂੰ ਅਗਰ ਅਸੀਂ ਫਰੀडम ਆਫ ਐਕਸਪ੍ਰੈਸ਼ਨ ਦਾ ਨਾਮ ਦੇਈ ਜਾਵਾਂਗੇ ਤੇ ਫੇਰ ਉਹ ਸਾਡੀ ਆਪਣੀ ਗਲਤੀ ਹੈ ਦਾ ਮਤਲਬ ਅਸੀਂ ਖੁਦ ਵੀ ਬੇਈਮਾਨ ਆ ਅਸੀਂ ਚਾਹੁੰਦੇ ਆ ਕਿ ਇਹ ਵਿਕੇ ਕਿਉਂਕਿ ਇਹਦੇ ਨਾਲ ਕਮਾਈ ਹੋ ਰਹੀ ਹੈ ਹੁਣ ਗਲ ਤੇ ਸਾਰੀ ਕਮਾਈ ਦੀ ਹੈ ਗਲ ਤੇ ਸਾਰੀ ਇਹਨੂੰ ਕਮਰਸ਼ੀਅਲਾਈਜ਼ ਕਰਨ ਦੀ ਹੈ ਸੋ ਕਮਾਈ ਹੋ ਰਹੀ ਹੈ ਕੁਝ ਉੱਚ ਘਰ ਕਮਾਈ ਕਰਕੇ ਇਹ ਸਾਰੀ ਚੀਜ਼ ਨੂੰ ਅਲਾਉ ਕਰ ਰਹੇ ਨੇ ਜਿਹੜੀ ਨਹੀਂ ਹੋਣੀ ਚਾਹੀਦੀ